ਜੀ ਸਾਹਿਬ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਸ਼੍ਰੀ 파ਗਿੰத் ਮੀਨਾ ਜੀ ਦੀ ਦਿਸ਼ਾ ਨਿਰਦੇਸ਼ੇਟ ਇਲੈਕਸ਼ਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਿਤੀ 16 4 24 ਨੂੰ ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ ਸੀਆਈਏ ਮਲੋਟ ਅਤੇ ਏਜੀਟੀਐਫ ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਬਠਿੰਡਾ ਚੌਂਕ ਵਿੱਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜ਼ਿੰਦਾ ਰਾਉਂਡ 32 ਬੋਰ ਦੇ ਬਰਾਮਦ ਹੋਏ ਹਨ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ ਜੋ ਕਿ ਸ਼੍ਰੀ ਮੁਖਸਰ ਸਾਹਿਬ ਦੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਵਿੱਚ ਸਨ ਸਰ ਇਹਨਾਂ ਨੂੰ ਕਾਨੂੰਨ ਮੁਕਦਮੇ ਇਹ ਦੋਨੋਂ ਦੋਸ਼ੀ ਗੁਰਮੀਤ ਸਿੰਘ ਵਾਸੀ ਅਬਲ ਖਰਾਨਾ ਤਹਿਸੀਲ ਲੰਬੀ ਅਤੇ ਅਨਮੋਲਦੀਪ ਸਿੰਘ ਵਾਸੀ ਧਿਆਣਾ ਇਹ ਵੀ ਲੰਬੀ ਸਬਡਿਵੀਜ਼ਨ ਦੇ ਹਨ ਇਹਨਾਂ ਤੇ ਪਹਿਲਾਂ ਵੀ 307 ਵਗੈਰਾ ਦੇ ਮੁਕਦਮੇ ਦਰਜ ਹਨ ਖਰੀ ਦੇ ਕੋਤਲੇ ਕਿੰਨੀ ਕੀ ਵਾਰਦਾਤ ਨੂੰ ਜਾਣਦੇ ਨਹੀਂ ਹਜੇ ਕੋਈ ਵਾਰਦਾਤ ਕਲੀਅਰ ਨਹੀਂ ਹੋਈ ਹੈ ਬਟ ਇਹ ਡੈਸਪਰੇਟ ਸੀਗੇ ਇਨਾਂ ਕੋਲ ਵੈਪਨ ਵੀ ਰਿਕਵਰ ਹੋਏ ਨੇ ਕਿਸੇ ਵਾਰਦਾਤ ਨੂੰ ਇਲਜਾਮ ਦੇ ਸਕਦੇ ਸਨ ਕਿੰਨੇ ਵੈਪਨ ਸੀ ਦੋ ਪਿਸਟਲ ਬੱਤੀ ਬੋਰ ਦੇ ਤੇ 10 ਜਿੰਦਾ ਰੌਂਦ ਇਨਾਂ ਕੋਲ ਬੱਤੀ ਬੋਰ ਦੇ ਬਰਾਮਦ ਹੋਇਆ ਸਹੀ ਕਿੱਥੋਂ ਕਰਦੇ ਆ ਦੱਸਿਆ ਕਾਲੇ ਜੀ ਉਹ ਅੰਡਰ ਸੈਕਸ਼ਨ 307 323 34 ਦੋ ਮੁਕਦਮੇ ਗੁਰਮੀਤ ਸਿੰਘ ਧਿਆਨ ਇੱਕ ਮੁਕੱਦਮਾ 307 ਦਾ ਅਨਮੋਲ ਦੀਪ ਤੇ ਹੈ ਜੋ ਕਿ ਥਾਣਾ ਲੰਬੀ ਦੇ ਵਿੱਚ ਦਰਜਨ ਲੰਬੀ ਅਤੇ ਮਲੋਟ ਦੇ ਵਿੱਚ ਦਰਜਨ ਮੁਕੱਦਮਾ ਨਹੀਂ ਫਿਲਹਾਲ ਇਹ ਦੋਨਾਂ ਦਾ ਹੀ ਰੋਲ ਸਾਹਮਣੇ ਆਇਆ ਕੋਈ ਅੱਗੇ ਨਹੀਂ ਕਿਸੇ ਦਾ ਹੋਰ ਰੋਲ ਸਾਹਮਣੇ ਆਇਆ